ਪੈ ਗਈ ਕਲੇਜੇ ਠੰਡ, ਕਰ ਲੀਆਂ ਗੱਲਾਂ। ਕਪੱਤ ਵਾਲੀ ਤੇ ਗੱਲ ਕਰਦੇ ਹੀ ਨਹੀਂ। ਹੁਣ ਮੈਂ ਕਾਲੇ ਵਾਹ ਵੀ ਸਾਈਡ ਤੇ ਰੱਖ ਨਹੀਂ ਸਕਦੀ।
ਮਾਨਤ ਨੂੰ ਫੋਨ ਲਾਵਾਂ ਭਲਾ, ਪੁੱਛ ਗਈ ਆ ਕਿ ਨਹੀਂ। ਉਹਦੀ ਨਾਨੀ ਨੂੰ ਲਾਉਣਾ ਵਾ ਫੋਨ, ਵੇਖਾਂ ਭਲਾ ਵੀ ਪਹੁੰਚੀ ਕੁੜੀ ਕਿ ਨਹੀਂ ਅਜੇ। ਹੂੰ। ਉਹ ਰੇਂਜ ਹੀ ਬੜੀ ਘੱਟ ਵਾ ਅੱਜ ਕੱਲ, ਪਤਾ ਨਹੀਂ ਲੱਗਦਾ ਕਿਉਂ ਨਹੀਂ ਆ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ
ਸਤਿ ਸ਼੍ਰੀ ਅਕਾਲ ਮੰਮੀ ਜੀ।
ਹੋਰ ਕੀ ਹਾਲ KULWINDER SINGH?
ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਕਿੱਦਾਂ ਪਰਿਵਾਰ ਰਾਜੀ ਬਾਜੀ?
ਹਾਂਜੀ, ਪਰਿਵਾਰ ਰਾਜੀ ਬਾਜੀ ਸਾਹਿਬ, ਆਪਣਾ ਸੁਣਾਓ ਤੁਸੀਂ।
ਹਾਂ, ਆਪਣਾ ਵੀ ਠੀਕ ਆ। ਤੇ ਕਿੱਦਾਂ ਮਾਨਤ ਪਹੁੰਚ ਗਈ ਆ?
ਹਾਂਜੀ, ਮਾਨਤ ਤੇ ਪਹੁੰਚ ਗਈ ਆ KULWINDER SINGH।
ਅੱਛਾ, ਲੈ ਗਏ ਸੀ ਉਹਨੂੰ ਆਣ ਕੇ ਉੱਥੋਂ?
ਆਹੋ, ਲੈ ਗਈ ਮੈਂ ਬੱਸ ਤੋਂ।
ਅੱਛਾ ਅੱਛਾ।
ਤੇ ਪਰ ਗੱਲ ਵਾ ਇਹ ਵੀ ਧੀ ਸਾਡੀ ਜੀਂਦੀ ਹੁੰਦੀ ਤੇ ਏਦਾਂ ਕੁੜੀ ਦਾ ਹਾਲ ਕਰਨਾ ਸੀ।
ਓਏ ਮਾਤਾ, ਫਿਰ ਤੈਨੂੰ ਪਤਾ ਹੀ ਆ ਅੱਜ ਕੱਲ ਫਿਰ ਥੋੜਾ ਬੜਾ ਤੇ ਫਰਕ ਪੈ ਹੀ ਜਾਂਦਾ ਵਾ।
ਨਹੀਂ, ਇੰਨਾ ਰੰਗ ਕਾਲਾ, ਕੁੜੀ ਕਿੰਨਾ ਕਿੰਨੀ ਲਿੱਸੀ ਹੋਈ ਆ।
ਉਹ ਅਜੇ ਤੇ ਬਥੇਰਾ ਬਥੇਰਾ ਮੈਂ ਕਰਦਾ ਵਾਂ, ਪਰ ਉਹ ਗੱਲ ਨਹੀਂ ਨਾ ਬਣਦੀ।
ਤੇ ਹੈਂ
ਉਹ ਫੇ ਜਦੋਂ ਮੈਂ ਚੱਲ ਜਾਂਦਾ ਦੁਕਾਨ ਤੇ ਤੇ ਤੈਨੂੰ ਪਤਾ ਵਾ ਫਿਰ ਉਹ ਦੁਆਲੇ ਹੋਈ ਰਹਿੰਦੀ ਆ ਨਿਆਣੇ ਦੇ।
ਤੇ ਥੋੜਾ ਤੁਸੀਂ ਉਹਨੂੰ ਝਿੜਕੋ ਨਾ, ਏਦਾਂ ਥੋੜਾ ਧੀਆਂ ਪੁੱਤ ਰੱਖੀ ਦੇ ਆ ਫੇਰ ਵੀ ਚਲੋ।
ਉਹ ਝਿੜਕਿਆ ਮੈਂ, ਚੱਲ ਮਾੜੀ ਚੰਗੀ ਰੋਟੀ ਮਿਲਦੀ ਜਾਂਦੀ ਆ, ਮੁੜ ਕੇ ਇੱਥੋਂ ਨਾ ਜਾਈਏ ਫਿਰ ਤੈਨੂੰ ਪਤਾ ਕਈ ਗੱਲਾਂ ਬਾਤਾਂ।
ਨਹੀਂ ਤੇ ਕੱਲ ਦਾ ਅਸੀਂ ਤੇ ਵੇਖ ਵੇਖ ਕੇ ਝੂਲਣ ਡਏ ਆ ਕੁੜੀ ਵੱਲ ਵੀ ਕੀ ਬਣਾਇਆ ਕੁੜੀ ਦਾ ਹਾਲ। ਨਾ ਡੈਡੀ ਤੇਰੇ ਨੂੰ ਰੋਟੀ ਲੰਘੀ ਤੇ ਨਾ ਮੈਨੂੰ ਹੀ ਲੰਘੀ।
ਇਸੇ ਇਹ ਅੱਛਾ। ਅੱਛਾ ਅੱਛਾ, ਮੈਂ ਇਸੇ ਕਰਕੇ ਘੱਲੀ, ਮੈਂ ਚੱਲ ਦ- ਦਸ ਦਿਨ ਨਾਲੇ ਘੁੰਮ ਫਿਰ ਆਵੇ ਤੇ ਨਾਲੇ ਉੱਥੋਂ ਧਿਆਨ ਇੱਧਰ ਉੱਧਰ ਜਾਊਗਾ ਇਹਦਾ, ਖੇਡ ਖੂਡ ਮੱਲ ਲਊਗੀ ਮਾਸਾ।
ਆਹੋ, ਤੇ ਉਹ ਕੁੜੀ ਵੀ ਗੱਲਾਂ ਦੱਸਦੀ ਆ ਵੀ ਨਾਨੀ ਜੀ ਮੈਨੂੰ ਆਹ ਕੁਛ ਬੋਲਦੀ ਆ ਮੰਮਾ।
ਅੱਛਾ ਅੱਛਾ, ਚਲੋ ਮੈਂ ਇਹਨੂੰ ਮੈਂ ਫਿਰ ਵੀ ਸਮਝਾਉਂਗਾ, ਮੈਂ ਸਮਝਾਉਂਦਾ ਰਹਿਣਾ ਵਾਂ। ਚੱਲ ਤੂੰ ਕੁੜੀ ਨੂੰ ਕਹਿ ਵੀ ਗੁੱਸਾ ਨਾ ਕਰਿਆ ਕਰ, ਤੂੰ ਆਪਣਾ ਖਾਂਦੀ ਪੀਂਦੀ ਰਿਹਾ ਕਰ ਵੇਲੇ ਕੁ ਵੇਲੇ।
ਚਲੋ ਕੋਈ ਨੀ, ਉਹ ਤੇ ਖਾਣ ਪੀਣ ਨੂੰ ਹੁਣ ਦਵਾਂਗੇ, ਉਹ ਤੇ ਵਾਧੂ ਆ ਪੁੱਤ, ਘਰ ਮਹਾਰਾਜ ਨੇ ਸਭ ਕੁਝ ਦਿੱਤਾ ਵਾ।
ਹੂੰ। ਹਾਂਜੀ ਹਾਂਜੀ। ਹੋ ਹੋਰ ਪਰਿਵਾਰ ਸਭ ਰਾਜੀ ਬਾਜੀ ਆ?
ਹਾਂ। ਹੋਰ ਪਰਿਵਾਰ ਰਾਜੀ ਬਾਜੀ ਠੀਕ ਠਾਕ ਆ, ਵਧੀਆ ਵਾ।
ਹੂੰ, ਚਲੋ ਮਾਰੂੰਗਾ ਗੇੜਾ, ਮੈਂ ਵੀ ਆਉਣਾ ਵਾ ਕਿਸੇ ਦਿਨ, ਘੁੰਮ ਕੇ ਜਾਨਾ, ਵਿੱਚੋਂ ਟਾਈਮ ਲੱਗਾ ਨਾ ਤੇ ਮੈਂ ਮਿਲ ਜੂੰਗਾ ਕਰੀ ਵਿੱਚੋਂ ਆਣ ਕੇ।
ਹਾਂ, ਚਲੋ ਆਇਓ ਕਿਸੇ ਦਿਨ। ਹਾਂਜੀ। ਆਇਓ ਆਇਓ ਕਿਸੇ ਦਿਨ।
ਹੂੰ, ਚਲੋ ਠੀਕ ਆ।
ਹਾਂ, ਓਕੇ।
Okay okay.
ਪੈ ਗਈ ਕਲੇਜੇ ਠੰਡ, ਕਰ ਲੀਆਂ ਗੱਲਾਂ।
ਕਰ ਲੈ ਦੁੱਖ ਸੁੱਖ ਸਾਂਝੇ।
ਨਹੀਂ, ਤੂੰ ਸੁਣ ਡਈ ਸੀ
ਤੇ ਮੈਨੂੰ ਹੋਰ ਕੰਨ ਨਹੀਂ ਲੱਗੇ।
ਤੇ ਸੁਣ ਲਾ ਫਿਰ ਗੱਲ, ਤੇ ਉਹਨੇ ਸੱਚੀ ਕੀਤੀ, ਉਹਨੇ ਕਿਹੜੀ ਕੋਈ ਝੂਠੀ ਕੀਤੀ ਆ?
ਕਾਹਦੀਆਂ ਸੱਚੀਆਂ ਕੀਤੀਆਂ? ਕੀ ਕੁੜੀ ਨੂੰ ਮੈਂ ਸੋਕਾ ਲਾਇਆ ਵਾ?
ਇਹ ਤੇ ਹੁਣ ਤੈਨੂੰ ਪਤਾ ਹੋਊਗਾ, ਵੇਖਣ ਵਾਲੇ ਨੇ ਜਾਂਦੇ ਆ ਪਛਾਣ ਕੇ ਕਹਿਤਾ ਵੀ ਆਹ ਗੱਲਬਾਤ ਆ।
ਕਾਹਦੀ ਆ ਉਹ? ਕੀ ਪਛਾਣ ਕੀਤੀ ਉਹਨੇ?
ਆਹੋ, ਉਹੀ ਗੱਲਬਾਤ ਫੇਰ ਹੀ ਦੱਸਦੇ ਵੀ ਸਰੀਰ ਮਾੜਾ ਉਹਦਾ ਤੇ ਨਾ ਕੋਈ ਖਵਾ ਲਿਆ ਨਾ ਪਿਆਲਿਆ, ਰੰਗ ਕਾਲਾ ਆ।
ਕਦੀ ਆ ਕਾਹਦੇ ਕਾਲਾ ਹੋਇਆ? ਮੈਨੂੰ ਤਾਂ ਇੱਥੇ ਕਾਲਾ ਕੋਈ ਦੇਖਦਾ ਨਹੀਂ। ਕਿੱਡੀ ਸੋਹਣੀ ਕੁੜੀ ਘੱਲੀ ਆ, ਓਦਾਂ ਹੀ ਫਿੱਟ ਲੜਦੀ ਇਹਨਾਂ ਨੂੰ।
ਹੂੰ ਨਾ ਹੁਣ ਤੂੰ ਕਪੱਤ ਪਾਉਣਾ ਵਾ?
ਕਪੱਤ ਵਾਲੀ ਤੇ ਗੱਲ ਕਰਨ ਡਏ ਤੁਸੀਂ।
ਤੇ ਤੂੰ ਸੁਣਿਆ ਨਾ ਨਾ ਕਰ ਇਹੋ ਜਿਹੀਆਂ ਗੱਲਾਂ, ਪਰੇ ਹੋ ਕੇ ਲੰਘ ਜਾ ਕਰ ਵੀ ਚੱਲ ਗੱਲਾਂ ਕਰਨ ਡੇ ਆ।
ਹੁਣ ਮੈਂ ਕੰਨ ਲਾ ਕੇ ਤੇ ਸਾਈਡ ਤੇ ਰੱਖ ਨਹੀਂ ਸਕਦੀ।
ਕੰਨ ਲਾ ਕੇ ਸਾਈਡ ਤੇ ਨਹੀਂ ਰੱਖ ਸਕਦੀ ਤੇ ਫਿਰ ਉਹਨੂੰ ਵਧੀਆ ਤਰੀਕੇ ਨਾਲ ਰਹਿ ਫਿਰ ਉਹਦੇ ਨਾਲ, ਫੇਰ ਤੈਨੂੰ ਕੋਈ ਗੱਲ ਵੀ ਨਾ ਕਰੇ।
ਤੇ ਮੈਂ ਘਟੀਆ ਨਾ ਵੀ ਕੀ ਰਹਿੰਦੀ ਆ? ਆਹੋ, ਕਿ ਮੈਂ ਘਟੀਆ ਨਾ ਦੱਸੋ ਨਾ ਕੀ ਰਹਿੰਦੀ ਆ?
ਆ ਜਾ, ਰੋਜ਼ ਮੈਨੂੰ ਪਾਣੀ ਪਿਆਲਦੀ ਰਹਿੰਦੀ, ਅੱਜ ਤੂੰ ਜਾ ਕੇ ਪੀ ਤੇ ਠੰਡੀ ਹੋ।
ਕੋਈ ਨਹੀਂ, ਮੈਂ ਵੀ ਪੀ ਲੂੰਗੀ ਪਾਣੀ।
ਆ
ਮੈਨੂੰ ਲਿਆ ਕੇ ਥੋੜੀ ਕਿਸੇ ਨੇ ਦੇਣਾ, ਮੈਂ ਤੇ ਆਪ ਕਰਦੀ ਆ ਸਾਰਾ ਹੀ।
ਜਾਂ ਨਹੀਂ ਪਾਣੀ ਪੀਣਾ ਤੇ ਦਵਾਣਾ ਲਿਆ, ਦਵਾਣਾ ਕੱਟ ਕੇ ਖਾ ਤੇ ਤੂੰ ਵੀ ਠੰਡੀ ਹੋ ਜਾ।
ਆਹੋ ਚੰਗਾ, ਲੁੱਤੀਆਂ ਲਾ ਕੇ ਕਰਕੇ ਢਿੱਡ ਹੌਲੇ ਮੇਰੇ ਬਰਖਲਾਫ ਸਾਰਾ ਕੁਝ ਬੋਲ ਕੇ ਤੇ ਹੁਣ ਠੰਡ ਪੈ ਗਈ ਕਲੇਜੇ 'ਚ।
ਇਹ ਚੱਲਦਾ ਹੀ ਰਹਿੰਦਾ ਹੁੰਦਾ ਕੰਮ ਇਹ, ਇਹ ਤੈਨੂੰ ਆਪਣੇ ਆਪ ਹੀ ਸਮਝਣਾ ਪੈਣਾ ਵਾ, ਤੈਨੂੰ ਰੱਖਣਾ ਪੈਣਾ ਵਾ ਸਾਰਾ ਉਹਨੂੰ ਨਾਲ ਲਾ ਕੇ। ਵਧੀਆ ਕੰਮ ਕਰ, ਵਧੀਆ ਉਹਦਾ ਰੰਗ ਚਿੱਟਾ ਹੋਵੇ ਉਹਦਾ, ਲੋਕੀ ਵੇਖਣ ਵਾਲੇ ਕਹਿਣ ਵੀ ਕੁੜੀ ਵੇਖ ਕਿੱਡੀ ਵਧੀਆ ਪਾਲੀ ਇਹਨਾਂ।
ਅੱਛਾ।
ਇਹੋ ਤੇ ਫਰਕ ਫੇਰ ਲੋਕੀ ਲੱਭਦੇ ਆ ਵੀ ਕਿੰਨਾ ਫਰਕ ਪੈ ਗਿਆ ਉਹਦੀ ਮਾਂ ਤੋਂ ਬਿਨਾਂ।
ਹੂੰ ਅੱਛਾ, ਮੈਂ ਨਹੀਂ ਮਾਂ, ਮੈਂ ਤੇ ਕੁਛ ਕਰਦੀ ਨਹੀਂ, ਨਾ ਮੈਂ ਰੋਟੀ ਲਾ ਕੇ ਦਿੰਦੀ, ਨਾ ਮੈਂ ਉਹਨੂੰ ਕਹਿੰਦੀ ਕੁਛ।
ਹਾਂ, ਤੇ ਮਾਂ ਬਣ ਕੇ ਵਿਖਾ ਨਾ ਫਿਰ, ਮਾਂ ਨੂੰ ਬਣ ਕੇ ਵਿਖਾ ਵੀ ਮੈਂ ਕੁੜੀਏ ਇਦਾਂ ਤੈਨੂੰ ਪਾਲਿਆ ਵਾ ਤੇ ਇਦਾਂ ਮਤਲਬ ਤੈਨੂੰ ਰੱਖਣਾ ਵਾ ਮੈਂ।
ਆਹੋ, ਮੇਰੇ ਤੋਂ ਚੰਗੀ ਮਾਂ ਨਹੀਂ ਕੋਈ ਬਣ ਸਕਦੀ ਫਿਰ ਉਹਦੀ।
ਹੂੰ ਚਲੋ ਦਵਾਣਾ ਲੈ ਕੇ ਆ ਉੱਥੋਂ, ਜਾ ਕੱਟ ਕੇ ਲਿਆ, ਖਾਈਏ।
ਹਾਂ, ਪਖੰਡ ਕਰਦੇ ਆ। ਦਵਾਣਾ ਤੇ ਕੱਟ ਕੇ ਖਾਈਏ, ਗਰਮੀ ਕੋਲ ਗੋਡੇ ਆ ਇੱਥੇ ਤੇ ਇਹੋ ਹੀ ਹਾਲ ਰਹਿਣਾ ਵਾ। ਆਏ ਹਾਏ, ਆਹ ਕੀ ਡੁੱਲ ਗਿਆ ਚੁੰਨੀ ਤੇ? ਆਹ ਮੈਂ ਕਰਦ ਨੂੰ ਰੱਖਿਆ ਪਰੇ ਹੋ, ਪਹਿਲਾਂ ਚੁੰਨੀ ਬਦਲ ਕੇ ਆਵਾਂ, ਮੇਰੀ ਤੇ ਸਾਰੀ ਚੁੰਨੀ ਨਾਸ ਹੋ ਗਈ ਦੀ ਆ। ਵਕਤ ਪਾਇਆ ਮੇਰੇ ਭਾ ਦਾ, ਨਾ ਕੋਈ ਕੰਮ ਗਰਮੀ ਚ ਹੁੰਦਾ ਨਾ ਹੋਰ। ਆਹ ਦਵਾਣਾ ਕੱਟਿਆ ਵੀ ਹੈਗਾ ਰਾਤ ਦਾ, ਇਹੋ ਹੀ ਦੇ ਦਿੰਦੀ ਇਹਨੂੰ। ਖਾਣੇ ਜਿੰਨਾ ਖਾਣਾ ਵਾ। ਲੁੱਤੀਆਂ ਲਾਉਂਦੇ ਰਹੇ ਮੇਰੀਆਂ ਤੇ ਦਵਾਣੇ ਇੱਥੇ ਮੈਨੂੰ ਆਂਦੇ ਕੱਟ ਕੱਟ ਕੇ ਤੇ ਦੇ। ਵਾਵਾ ਆ ਲੋ, ਖਾ ਲੋ।
ਉਹ ਮੰਜਾ ਡਾਲਾ ਤੇ ਤੂੰ ਹੀ ਖਾ ਲਾ, ਨਾਲ ਨਵਪ੍ਰੀਤ ਨੂੰ ਆਵਾਜ਼ ਮਾਰੋ ਵੀ ਖਾ ਲੇ।
ਨਾ ਪ੍ਰੀਤ, ਆ ਜਾ, ਖਾ ਲਾ ਪੁੱਤ ਦਵਾਣਾ, ਆ ਜਾ।
ਆ ਡਾਲਾ ਮੰਜਾ ਡਾਲਾ, ਆ ਡਾਲਾ ਮੰਜਾ ਇੱਥੇ ਡਾਲਾ। ਆ ਪੁੱਤ ਓਏ ਆ ਜਾ ਖਾਈਏ।
ਆ ਗਿਆ ਪਾਪਾ।
ਨਾਲ ਸਾਰੇ ਜਾਣੇ ਖਾਓ ਬਹਿ ਕੇ।
ਪਾਪਾ, ਮਿੱਠੇ ਆ।
ਇਹ ਹੁਣ ਖਾਧਿਆਂ ਹੀ ਪਤਾ ਲੱਗੂਗਾ ਮਿੱਠੇ ਕਿ ਤੇਰੀ ਮਾਰ ਨੂੰ ਕੜਕੜੇ ਆ। ਹੈਂ, ਬਹਿ ਜਾ।
ਮਾਂ ਤਾਂ ਜ਼ਿਆਦਾ ਹੀ ਕੜਕੜੀ ਆ।
ਹੂੰ
ਆਹੋ, ਮਾਂ ਦੀਆਂ ਢਿੱਡ ਜੋ ਹੌਲੇ ਕਰ ਲੈਂਦੇ ਗੱਲਾਂ ਕਰਕੇ ਦੂਜਿਆਂ ਨਾਲ।
ਖਾਣ ਪੀਣ ਲੱਗਿਆ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ, ਖਾਣ ਪੀਣ ਲੱਗਿਆ ਮਿੱਠੀਆਂ ਗੱਲਾਂ ਕਰਿਆ ਕਰ।
ਅੱਛਾ, ਲੈ ਮੇਰਾ ਪੁੱਤ, ਆ ਵੀ ਖਾ ਲਾ।
ਮੈਂ ਨਹੀਂ ਖਾਣਾ।
ਮੇਰਾ ਵੀ ਨਹੀਂ ਹੁਣ ਜੀ ਕਰਨ ਡਿਆ। ਛੋਟੀ।
ਨਹੀਂ ਮੇਰਾ।
ਨਹੀਂ, ਇੱਕ ਪੀਸ ਹੁਣ ਤੁਹਾਡੇ ਅੱਗੇ ਅੜ ਗਿਆ।
ਮੇਰਾ ਨਹੀਂ ਜੀ ਕਰਨ ਡਿਆ ਖਾਣ ਨੂੰ।
ਹੂੰ ਆ ਲੈ ਫੜ ਤੇ ਚੱਲ, ਛੁੱਟ ਗਿਆ ਸਿੱਕੜ ਜੇ। ਮੈਂ ਵੀ ਹੱਥ ਧੋਵਾਂ ਨਲਕੇ ਵੱਲੋਂ।
ਲਿਆ।
ਹੱਥ ਧੋ ਲਾ ਮੜਿਆ ਤੂੰ ਵੀ, ਉਹ ਤਾਂ ਮੱਖੀਆਂ ਪੈਂਦੀਆਂ ਵਾ, ਹੱਥ ਧੋ ਲਾ, ਆ ਜਾ।
ਆ ਆ ਚੁੱਕ।
ਛੋਟੇ ਆ ਸਲਿੱਕਰ। ਹਾਏ ਹਾਏ ਰੱਬਾ, ਹਾਲੇ ਵਿਹੜੇ ਦੀ ਸਵਾਹ ਕਿੱਦਾਂ ਖਿਲਰੀ ਆ, ਕਿੰਨੀ ਬੁਰੀ ਲੱਗਣ ਡਈ ਆ। ਇਹ ਵੀ ਹੁਣ ਮੈਨੂੰ ਹੁੰਜਣੀ ਪੈਣੀ ਆ। ਏਦਾਂ ਤਾਂ ਚੰਗਾ ਨਹੀਂ ਲੱਗਣ ਡਿਆ ਵਿਹੜਾ। ਲੋਕੀ ਵੀ ਪਤਾ ਨਹੀਂ ਕੀ ਕਰਦੇ ਆ। ਹਾਏ ਹਾਏ, ਸਵੇਰੇ ਸਾਰਾ ਆਹ ਕੰਮ ਕੀਤਾ ਸੀ ਮੈਂ, ਸਾਰੀ ਸਾਫ ਸਫਾਈ ਕੀਤੀ, ਫੇਰ ਉਹ ਬਾਹਰ ਨਿਕਲ ਗਿਆ ਤੇ ਖਲਾਰਾ ਪਿਆ ਹੁੰਦਾ ਵਾ। ਮਾਨਤ ਦਾ ਹੈਗਾ ਤੇ ਉਹਦਾ ਸੁੱਖ ਹੀ, ਇਹੋ ਜਿਹੇ ਕੰਮ ਮੈਨੂੰ ਤੇ ਨਹੀਂ ਨਾ ਕਰਨੇ ਪੈਂਦੇ, ਕਰ ਤੇ ਦਿੰਦੀ ਸੀ ਨਾ, ਘੱਲ ਵੀ ਦਿੱਤਾ ਵਾ। ਹੁਣ ਮੈਂ ਸੱਦ ਵੀ ਨਹੀਂ ਸਕਦੀ, ਕਰਾਂ ਤੇ ਕਰਾਂ ਕੀ? ਜੇ ਹੁਣ ਤੇ ਹਾਲੇ ਮੈਂ ਲੜ ਕੇ ਹਟੀ ਆਂ।
ਅਜੇ ਵੀ ਸਪੀਕਰ ਚੱਲੀ ਜਾਂਦਾ, ਬੰਦ ਨਹੀਂ ਹੋਇਆ, ਕੀ ਚੱਕਰ ਵਾ?
ਮੈਂ ਤੁਹਾਡੀ ਕੋਈ ਗੱਲ ਨਹੀਂ ਕਰਨੀ, ਆਪਣੀਆਂ ਨਹੀਂ ਝਾੜੂ ਦੀਆਂ।
ਆਪਣੀ ਕਰਨ ਡਈ ਆ? ਚਾ ਕਰੀ ਜਾ ਤੇ ਹੁੰਜੀ ਜਾ ਫਿਰ।
ਆਹੋ, ਮੈਂ ਤੇ ਇਹ ਗੱਲ ਕਰਨੀ ਆ ਕਿ ਸਵੇਰੇ ਸਾਰਾ ਸਾਫ ਸਫਾਈ ਮੈਂ ਕੀਤੀ ਤੇ ਹੁਣ ਫੇਰ ਮੈਂ ਬਾਹਰ ਆਈ ਆ ਤੇ ਸਾਰਾ ਖਲਾਰਾ ਫੇਰ ਪਿਆ, ਸਵਾਹ ਨਾਲ ਵਿਹੜਾ ਭਰਿਆ ਵਾ।
ਹਾਂ ਨਾ ਕਰੀ ਜਾ ਕੱਲੀ। ਉਹ ਇਹ ਸੀਜ਼ਨ ਵਾ ਨਾ, ਸੀਜ਼ਨ ਤੇ ਸਾਰੇ ਅੱਗ ਉੱਗ ਲਾਉਂਦੇ, ਫਿਰ ਮਾੜੀ ਮੋਟੀ ਹਵਾ ਤੇ ਉੱਡਣੀ ਆ।
ਜਦੋਂ ਅੱਗ ਲਾਉਂਦੇ ਆ ਉਦੋਂ ਨਾਲ ਹੀ ਵਾਹ ਦਿਆ ਕਰਨਾ, ਨਾ ਖਲਾਰਾ ਆਇਆ ਕਰੇ।
ਚੱਲ ਹੁਣ ਹੁੰਜ ਲਾ।
ਹੁੰਜਣਾ ਹੀ ਆ ਕਿ ਮੈਨੂੰ ਹੁੰਜਣਾ ਪੈਣਾ, ਕਿਹੜਾ ਮੇਰੇ ਮੁੰਡੇ ਦਾ ਕਿਸੇ ਨੇ ਕਰਨਾ, ਮੈਨੂੰ ਹੀ ਕਰਨਾ ਪੈਣਾ ਸਾਰਾ। ਉਹਨੂੰ ਤੇ ਘਾਲਤਾ ਵਾ, ਮੈਂ ਹੀ ਕਰਨਾ, ਹੋਰ ਕਿਹਨੇ ਕਰਨਾ?
ਨਹੀਂ ਹੁਣ ਤੈਨੂੰ ਹੁਣ ਤੈਨੂੰ ਚੇਤਾ ਆਉਂਦਾ ਵਾ ਮਾਨਤ ਦਾ?
ਆਹੋ ਤੇ ਚੇਤਾ ਉਹਨੂੰ, ਮੈਂ ਕਿਹੜਾ ਵੈਸੇ ਚੇਤਾ ਕਰਨ ਡਈ, ਕਾਹਦੇ ਚੇਤੇ ਕਰਨ ਡਈ?
ਤੇ ਲਾਗੋਂ ਕੰਮ ਤੇ ਉਹ ਕਰਾਉਂਦੀ ਸੀ ਨਾ। ਹੁਣ ਕਹਿੰਦੇ ਹੋਣੀ ਵੀ ਉਹਨੇ ਹੂੰਜ ਦੇਣਾ ਸੀ ਇੱਥੇ ਹੁੰਦੀ ਤੇ।
ਆਹ ਹੂੰ ਦੇਣਾ ਹੀ ਪਤਾ ਮੈਨੂੰ ਆ, ਜਿੰਨਾ ਕੁ ਮੇਰੇ ਕਰਦੀ ਲਾਗੋ ਸੁੱਖ ਮੈਨੂੰ ਜਿੰਨਾ ਕੁ ਉਹਦਾ।
ਓਏ ਹੂੰਜੀ ਜਾ, ਕਰੀ ਜਾ ਕੰਮ ਤੇ ਗੱਲਾਂ ਕਰੀ ਜਾ ਜਾ।
ਆਹ ਤੁਸੀਂ ਤੇ ਲੜਾਈ ਨੂੰ ਮਾਰਦੇ ਹੀ ਆਵਾਜ਼ਾਂ, ਗੱਲ ਨਹੀਂ ਕੋਈ ਵੀ।
ਤੂੰ ਨੀ ਹਟਣਾ ਸਾਰੀ ਦਿਹਾੜੀ।
ਨਾਪਰੇ ਦੇ ਆਵਾਜ਼ਾਂ ਮਾਰਦਾ, ਪਤਾ ਨਹੀਂ ਕੀ ਕਹਿਣਾ ਇਹਨੇ। ਝਾੜੂ ਤੇ ਮੇਰਾ ਹਾਲੇ ਪੂਰਾ ਲੱਗਾ ਨਹੀਂ ਆ ਤੇ ਇਹ ਡੈ ਪਿਆ ਆਵਾਜ਼ਾਂ ਮਾਰਨ। ਪੁੱਛੋ ਭਲਾ ਕਿਹੜਾ ਕੰਮ ਪੈ ਗਿਆ ਇਹਨੂੰ। ਗਰਮੀ ਤੇ ਨਾਪਰੇ ਕੀ ਕਹਿਣਾ ਪੁੱਤ?
ਅੰਮਾ ਜੀ, ਮੈਨੂੰ ਕਾ ਖਾਣ ਲਈ ਦੋ, ਭੁੱਖ ਬੜੀ ਲੱਗਣ ਡਈ ਆ।
ਲਿਆਉਣੀ ਆ ਮੈਂ ਆਪਣੇ ਪੁੱਤ ਲਈ ਖਾਣ ਲਈ।
ਲੈ ਕੇ ਦੋ।
ਆਹ, ਲਿਆਉਣੀ। ਲੈ ਮੇਰਾ ਪੁੱਤ ਪੰਜੀਰੀ ਖਾ, ਦੇਸੀ ਘਿਓ ਚ ਬਣਾਈ ਓ, ਖਾ ਕੇ ਤੇ ਵੱਡਾ ਹੋ ਜਾ।
ਦੋ। ਠੀਕ।
ਆਹੋ ਖਾ ਲਾ।
ਅੰਮਾ।
ਹਾਂਜੀ।
ਪੰਜੀਰੀ ਮੈਂ ਖਾ ਲਈ ਜੀ ਤੇ ਮੈਂ ਰੱਖਣ ਚੱਲਾ ਜੇ।
ਉਰੇ ਆ ਮੇਰਾ ਪੁੱਤ, ਗੱਲ ਸੁਣ।
ਹਾਂਜੀ।
ਮੇਰੇ ਲਾਗੋਂ ਦੋ ਭਾਂਡੇ ਚੁੱਕਦੇ ਆ, ਸਿੰਕ 'ਚ ਪਏ ਆ।
ਮੈਂ ਨਹੀਂ ਚੁੱਕਣਾ, ਕੱਲ ਵੀ ਤੁਹਾਡੇ ਆਖੇ ਮੈਂ ਬੋਤਲਾਂ ਭਰਤੀਆਂ ਸੀ।
ਹਾਏ, ਫਿਰ ਕੀ ਬੋਤਲਾਂ ਭਰਤੀਆਂ ਪਾਣੀ ਦੀਆਂ ਤੇ?
ਪਹਿਲਾਂ ਤੁਸੀਂ ਮਾਂ ਨੂੰ ਵਾਂਢੇ ਭੇਜ ਦਿੰਦੇ, ਉਹਨੂੰ ਬੁਲਾ ਲਓ ਫਿਰ।
ਦੱਸ, ਮਾਂ ਤੈਨੂੰ ਮੈਂ ਵਾਂਡੇ ਘੱਲਿਆ ਤੇ ਤੈਨੂੰ ਤੇ ਮੈਂ ਕੰਮ ਤੈਨੂੰ ਆਖਿਆ ਤੂੰ ਘਰ ਵਾ।
ਮੈਂ ਨਹੀਂ ਕਰਨਾ ਵੀ। ਐਵੇਂ ਹੀ। ਨਾਲੇ ਮੇਰੇ ਤੋਂ ਨਾ ਆਸ ਰੱਖੀ ਕੋਈ ਇਦਾਂ ਦੀ, ਭਾਂਡੇ ਧੋ ਦੋ ਕਦੀ ਤੁਹਾਡਾ ਕੁੱਖ ਕਰ ਦੋ।
ਹਾਏ ਹਾਏ, ਤੈਨੂੰ ਮੈਂ ਕੀ ਕਹਿਤਾ? ਦੋ ਭਾਂਡੇ ਚੁੱਕਣ ਨੂੰ ਕਹਿਤਾ?
ਚੁੱਕ ਲਓ ਆਪੇ ਹੀ। ਐਵੇਂ ਹੀ।
ਹੱਦ ਹੋ ਗਈ ਆ। ਇਹ ਮੁੰਡੇ ਨੂੰ ਮੈਂ ਵੰਨ ਸਵੰਨੀਆਂ ਚੀਜ਼ਾਂ ਬਣਾ ਬਣਾ ਦਿੰਨੀ ਆ, ਕੱਪੜੇ ਇਹਨੂੰ ਮੈਂ ਵੰਨ ਸਵੰਨੇ ਲੈ ਲੈ ਦਿੰਨੀ ਆ। ਜੇ ਇਹਨੂੰ ਮੈਂ ਕੋਈ ਕੰਮ ਆਨੀ ਤੇ ਦੁੱਕੇ ਦਾ ਮੇਰੇ ਆਖੇ ਨਹੀਂ ਲੱਗਦਾ। ਹੁਣੇ ਇੰਨਾ ਵਿਗੜਿਆ ਤੇ ਗਾਂਹ ਹੋ ਕੇ ਕੀ ਬਣੂ? ਕੁੜੀ ਦਾ ਇੰਨਾ ਸੁੱਖ ਤੇ ਹੈਗਾ ਸੀ ਨਾ, ਜਵਾਬ ਤੇ ਨਹੀਂ ਸੀ ਨਾ ਮੈਨੂੰ ਕੋਈ ਦਿੰਦੀ ਗਾੜੀ। ਜੋ ਮਰਜ਼ੀ ਮੈਂ ਕੰਮ ਆਖ ਦਿੰਦੀ ਸੀ ਉਹਨੂੰ, ਚੁੱਪ ਕਰਕੇ ਕਰ ਤੇ ਲੈਂਦੀ ਸੀ। ਇਹ ਮੁੰਡਿਆਂ ਤੇ ਮੇਰੇ ਕਿਤੇ ਮਾਸਾ ਆਖੇ ਨਹੀਂ ਲੱਗਦਾ।